ਮਾਜ ਮਹਿਲਾ ਤੀਜਾ ਘਰ ਪਹਿਲਾ ਕਰਮ ਹੋਵੈ ਸਤ ਗੁਰੂ ਮਿਲਾਏ ਸੇਵਾ ਸੁਬਦ ਚੇਤ ਲਾਏ ਹਮੈ ਮਾਰ ਸਦਾ ਸੁਖ ਪਾਇਆ ਮਾਇਆ ਮੋ ਚਕਾਵਣਿਆ ਹਾਂ ਵਾਰੀ ਜਿਉ ਵਾਰੀ ਸਤ ਗੁਰ ਕੈ ਬਲ ਹਾਰਣਿਆ ਗੁਰਮਤੀ ਪਰਗਾਸ ਹੋ ਆ ਜੀ ਅਨੰਦਿਨ ਹਰ ਗਉਣ ਗਾਵਣਿਆ ਰਹਾ ਤਨ ਮਨ ਖੋਜੇ ਤਾਂ ਨਾਉ ਪਾਏ ਧਾਵ ਤਰਾਖੇ ਠਾਕ ਰਹਾਏ ਗੁਰ ਕੀ ਬਾਣੀ ਅਨੰਦਿਨ ਗਾਵੇ ਸਹਿਜੇ ਭਗਤ ਕਾ ਰਾਵਣਿਆ ਇਸ ਕਾਆਂ ਅੰਬਰ ਵਸਤ ਅਸੰਖਾ ਗੁਰਮੁਖ ਸਾਚ ਮਿਲੈ ਤਾਂ ਵੇਖਾ ਨੌ ਦਰਵਾਜ਼ੇ ਦਸਵੇਂ ਮੁਕਤਾ ਅਨਹਦ ਸ਼ਬਦ ਵਜਾਵਣਿਆ ਸੱਚਾ ਸਾਹਿਬ ਸੱਚੀ ਨਾਹੀ ਗੁਰ ਪ੍ਰਸਾਦੀ ਮਨ ਵਸਾਈ ਆਨੰਦੇਨ ਸਦਾ ਰਹੈ ਰੰਗ ਰਾਤਾ ਬਰਸਤ ਸੋਝੀ ਪਾਵਣਿਆ ਪਾਪ ਤੁੰਨ ਕੀ ਸਾਰ ਨ ਜਾਣੀ ਦੁਜਾ ਲਾਗੀ ਭਰਮ ਭੁਲਾਣੀ ਅਗਿਆਨੀ ਅੰਧਾ ਮਗ ਨ ਜਾਣੈ ਫਿਰ ਫਿਰ ਆਵਣ ਜਾਵਣਿਆ ਗੁਰ ਸੇਵਾ ਤੇ ਸਦਾ ਸੁਖ ਪਾਇਆ ਹਮੇ ਮੇਰਾ ਥਾਕਰ ਹਾਇ ਗੁਰ ਸਾਖੀ ਮਿਟਿਆ ਅੰਧਿਆਰਾ ਬੱਜਰ ਤੁਪਾਟ ਖੁਲਹਾਵਣਿਆ ਹਉ ਮੈਂ ਮਾਰ ਮਨnu ਵਸਾਇਆ ਗੁਰ ਚਰਣੀ ਸਦਾ ਚਿਤ ਲਾਇ ਗੁਰ ਕਿਰਪਾ ਤੇ ਮਨ ਤਨ ਨਿਰਮਲ ਨਿਰਮਲ ਨਾਮ ਧਿਆਵਣਿਆ ਜੀਵਨ ਮਰਨ ਸਭ ਤੁਦੈ ਤਾਈ ਜਿਸ ਬਖਸ਼ੇ ਤਿਸ ਦੇ ਵਡਿਆਈ ਨਾਨਕ ਨਾਮ ਧਿਆਏ ਸਦਾ ਤੂੰ ਜੰਮਣ ਮਰਣ ਸਵਾਰਣਿਆ ਮਾਝ ਮੈਲਾ ਤੀਜਾ ਮੇਰਾ ਪ੍ਰਭ ਨਿਰਮਲ ਅਗੰਮ ਅਪਾਰ ਬਿਨ ਤਕੜੀ ਤੋਲ ਸੰਸਾਰ ਗੁਰਮੁਖ ਹੋਵੇ ਸੋਈ 부ਝੈ ਗਉਣ ਕਹ ਗੁਣੀ ਸਮਾਵਣਿਆ ਹਾਵਾਰੀ ਜਿਉ ਵਾਰੀ ਹਰ ਕਾ ਨਾਮ ਮਨਵ ਸਾਵਣਿਆ ਜੋ ਸਚ ਲਾਗੇ ਸੇ ਅਨ ਦਿਨ ਜਾਗੇ ਭਰ ਸੱਚੇ ਸੋਭਾ ਪਾਵਣਿਆ ਰਹਾਉ ਆਪ ਸੁਣ ਤੈ ਆਪੇ ਵੇਖੇ ਜਿਸ ਨੂੰ ਨਦਰ ਕਰੇ ਸੋਈ ਜਨ ਲੇਖੈ ਅੱਪੇ ਲਾਇ ਲੈ ਸੋ ਲਗੈ ਗੁਰਮੁਖ ਸੱਚ ਕਮਾਵਣਿਆ ਜਿਸ ਆਪ ਤੁਲਾਏ ਸੋ ਕਿਥੈ ਹੱਥ ਪਾਏ ਪੁਰਬ ਲਿਖਿਆ ਸੋ ਮਿਟਣਾ ਨਾ ਜਾਏ ਜਿਨ ਸਤਗੁਰ ਮਿਲਿਆ ਸੇਵਡ ਭਾਗੀ ਪੂਰਾਇ ਕਰਮ ਮਿਲਾਵਣਿਆ ਪਈ ਅੜ ਤਨ ਅਨ ਦਿਨ ਸੁੱਤੀ ਕੰਤ ਵਿਸਾਰੀ ਅਵਗਣ ਮੁਤੀ ਆਨੰਦੇ ਨੂੰ ਸਦਾ ਫਿਰ ਬਿਲਾਂਦੀ ਬਿਨ ਫਿਰ ਨੀਂਦ ਨਾ ਪਾਵਣਿਆ ਪਈ ਅੜ ਸੁਖ ਦਾ ਤਾ ਜਾਤਾ ਹਮ ਮਾਰ ਗੁਰ ਸ਼ਬਦ ਪੁਸ਼ਾਤਾ ਸੇਜ ਸੁਹਾਵੀ ਸਦਾ ਪਰਰਾਵੇ ਸੱਚ ਸਿੰਗਾਰ ਬਣਾਵਣਿਆ ਲਖ 84 ਜੀ ਉਪਾਏ ਜਿਸ ਨੂੰ ਨਦਰ ਕਰੇ ਤਿਸ ਗੁਰੂ ਮਿਲਾਏ ਕਿਨ ਵਿਖਾਟ ਸਦਾ ਜਨ ਨਿਰਮਲ ਧਰ ਸੱਚੇ ਨਾਮ ਸੁਹਾਵਣਿਆ ਲੇਖਾ ਮੰਗ ਤਾਂ ਕਿੰਦੀਐ ਸੁਖ ਨਾਹੀ ਤੁਨ ਦੂਆ ਤੀਏ ਆਪੇ ਬਖਸ਼ ਲੈ ਪ੍ਰਭ ਸੱਚ ਆਪੇ ਬਖਸ਼ ਮਿਲਾਵਣਿਆ ਆਪ ਕਰੇ ਤੈ ਆਪ ਕਰਾਏ ਪੂਰੇ ਗੁਰ ਕੈ ਸ਼ਬਦ ਮਿਲਾਏ ਨਾਨਕ ਨਾਮ ਮਿੜ ਵਡਿਆਈ ਆਪੇ ਮੇ ਮਿਲਾਵਣਿਆ ਮਾਜ ਮਹਿਲਾ ਤੀਜਾ ਇਕੋ ਆਪ ਫਿਰੇ ਪਰਸ਼ਨ ਗੁਰਮੁਖ ਵੇਖਾ ਤਾਂ ਇਹ ਮਨ ਭਿੰਨਾ ਤ੍ਰਿਸ਼ਨਾ ਤਾਜ ਸਹਜ ਸੁਖ ਪਾਇਆ ਇਕੋ ਮਨ ਵਸਾਵਣਿਆ ਹਾਂ ਵਾਰੀ ਜਿਉ ਵਾਰੀ ਇਕ ਸਿ ਸਿਉ ਚਿਤ ਲਾਵਣਿਆ ਗੁਰਮਤੀ ਮਨ ਇਕਤ ਕਰ ਆਇਆ ਚੇ ਰੰਗ ਰੰਗਾਵਣਿਆ ਰਹਾ ਇਹ ਜਗ ਪੂਲਾ ਤੈ ਆ ਪੁਲਾਇਆ ਇੱਕ ਵਿਸਾਰ ਦੂਜੈ ਲੋਭਾਇ ਆਨੰਦਿਨ ਸਦਾ ਫਿਰਾ ਭ੍ਰਮ ਪੂਲਾ ਦਿਨ ਨਾਵੇਂ ਦੁਖ ਪਾਵਣਿਆ ਜੋ ਰੰਗ ਰਾਤੇ ਕਰਮ ਵਿਧਾਤੇ ਗੁਰਸੇਵਾ ਤੇ ਜੁਗ ਚਾਰੇ ਜਾਤੇ ਜਿਸ ਨੂੰ ਆਪ ਦੇਵਡਿਆਈ ਹਰ ਕੈ ਨਾਮ ਸਮਾਵਣਿਆ ਮਾਇਆ ਮੋਹ ਹਰ ਤੇ ਤਾ ਨਹੀਂ ਜੰਪੁਰ ਬੱਧਾ ਦੁੱਖ ਸਹਾਈ ਅੰਨਾ ਬੋਲਾ ਕਿਸ਼ ਨਦਰ ਨ ਆਵੇ ਮਨ ਮੁਖ ਪਾਪ ਚਾਵਣਿਆ ਇਕ ਰੰਗ ਰੱਤੇ ਜੋ ਤੁਧ ਆਪ ਲੈਵ ਲਾਏ ਭਾਏ ਭਗਤ ਤੇਰੇ ਮਨ ਭਾਏ ਸਤ ਗੁਰ ਸੇਵਨ ਸਦਾ ਸੁਖ ਦਤਾ ਸਭ ਇੱਛਾ ਆਪ ਪੂਜਾਵਣਿਆ ਹਰ ਜੀਉ ਤੇਰੀ ਸਦਾ ਸ਼ਰਣਾਈ ਆਪੇ ਬਖਸ਼ੇ ਦੇਵੜਿਆਈ ਜਮ ਕਾਲ ਇਸ ਨੇੜ ਨ ਆਵੇ ਜੋ ਹਰ ਹਰ ਨਾਮ ਤੇ ਆਵਣਿਆ ਆਨੰਦਿਨ ਰਾਤੇ ਜੋ ਹਰ ਭਾਏ ਮੇਰੇ ਪ੍ਰਭ ਮੇਲੇ ਮੇਲ ਮਿਲਾਏ ਸਦਾ ਸਦਾ ਸੱਚੇ ਤੇਰੀ ਸ਼ਰਨ ਆਈ ਤੂੰ ਆਪੇ ਸੱਚ ਬੁਝਾਵਣਿਆ ਜਿਨ ਸਤਜਤ ਸੇ ਸੱਚ ਸਮਾਣੇ ਹਰ ਗੁਣ ਗਾਵੇ ਸਤ ਤੂ ਵਖਾਣ ਨਾਨਕ ਨਾਮ ਰਤੇ ਬਹਾਰਾਗੀ ਨਿਜ ਘਰ ਤਾੜੀ ਲਾਵਣਿਆ ਮਾਜ ਮਹਿਲਾ ਤੀਜਾ ਸ਼ਬਦ ਮਾਰ ਸੋ ਮੋ ਆ ਜਾਪੈ ਕਾਲ ਨ ਚਾਪੈ ਦੁਖ ਨ ਸੰਤਾਪੈ ਜੋਤੀ ਵਿੱਚ ਮਿਲ ਜੋਤ ਸਮਾਣੀ ਸੁਣ ਮਨ ਸੱਚ ਸਮਾਵਣਿਆ ਹੋ ਵਾਰੀ ਜਿਓ ਵਾਰੀ ਹਰ ਕੈ ਨਾਏ ਸ਼ੋਭਾ ਪਾਵਣਿਆ ਸਤਗੁਰ ਸੇ ਸਚ ਚਿਤ ਲਾਇਆ ਗੁਰਮਤੀ ਸਹਿਜ ਸਮਾਵਣਿਆ ਰਹਾਉ ਆਇਆ ਕੱਚੀ ਬੱਚਾ ਤੀਰ ਹੰਡਾਏ ਦੂਜੇ ਲਾਗੀ ਮਹਿਲ ਨ ਪਾਏ ਆਨੰਦੇਨ ਜਲਦੀ ਫਿਰੇ ਦਿਨ ਰਾਤੀ ਬਿਨ ਤੇ ਬਹੁ ਦੁੱਖ ਪਾਵਣਿਆ ਦੇਹੀ ਜਾਤ ਨਾ ਆਗੈ ਜਾਏ ਜਿੱਥੇ ਲੇਖਾ ਮੰਗਿਏ ਤੁਥੇ シュਟ ਸੱਚ ਕੁਮਾਇ ਸਤ ਗੁਰ ਸੇਵਨ ਸੇ ਧਨਵੰਤੇ ਆਇਥਾ ਉਥਾ ਨਾਮ ਸਮਾਵਣਿਆ ਮੈਂ ਪਾਏ ਸ਼ਿੰਗਾਰ ਬਣਾਏ ਗੁਰ ਪ੍ਰਸਾਦੀ ਮਹਿਲ ਘਰ ਪਾਏ ਅਨੰਦ ਸਦਾ ਰਵੈ ਦਿਨ ਰਾਤੀ ਮਜੀਠੇ ਰੰਗ ਬਣਾਵਣਿਆ ਸਭਨਾ ਪਿਰਵਸਾ ਸਦਾ ਨਾਲੇ ਗੁਰ ਪ੍ਰਸਾਦੀ ਕੋ ਨਦਰ ਨਿਹਾਲੇ ਮੇਰਾ ਤਬ ਅਤ ਉੱਚੋ ਉੱਚਾ ਤਾਰੇ ਕਿਰਪਾ ਆਪ ਮਿਲਾਵਣਿਆ ਮਾਇਆ ਮੋ ਇਹ ਜਗ ਸੁੱਤਾ ਨਾਮ ਵਿਸਾਰ ਅੰਤਵ ਗੁੱਤਾ ਜਿਸ ਤੇ ਸੁੱਤਾ ਸੋ ਜਾਗਾਇ ਗੁਰਮਤ ਸੋਝੀ ਪਾਵਣਿਆ ਅਪਿਓਤੀਐ ਸੋ ਧਰਮ ਮੰਗਵਾਏ ਗੁਰ ਪ੍ਰਸਾਦ ਮੁਕਤ ਗਤ ਪਾਏ ਭਗਤੀ ਰਤ ਸਤ ਬੈਰਾਗੀ ਆਪ ਮਾਰ ਮਿਲਾਵਣਿਆ ਆਪ ਉਪਾਏ ਧੰਦੇ ਲਾਏ ਲੱਖ 84 ਰਿਜ਼ਕ ਆਪ ਅਪੜਾਏ ਨਾਨਕ ਨਾਮ ਧਿਆਏ ਸੱਚ ਰਾਤੇ ਜੋ ਤਿਸ ਭਾਵੈ ਸੋ ਕਰ ਤਰਾਵਣਿਆ ਮਾਜ ਮਹਿਲਾ ਤੀਜਾ ਅੰਦਰ ਹੀਰਾ ਲਾਲ ਬਣਾਇ ਗੁਰ ਕੈ ਸ਼ਬਦ ਪਰਖ ਪਰਖਾਇ ਜਿਨ ਸਚਪੰਨ ਸਚ ਵਖਾਣ ਸਚ ਕਸਵੱਟੀ ਲਾਵਣਿਆ ਹਉ ਵਾਰੀ ਜਿਉ ਵਾਰੀ ਗੁਰ ਕੀ ਬਾਣੀ ਮਨ ਵਸਾਵਣਿਆ ਅੰਜਨ ਮਾਹ ਨਿਰੰਝਨੁ ਪਾਇਆ ਜੋਤੀ ਜੋਤ ਮਿਲਾਵਣਿਆ ਰਹਾ ਇਸ ਕਾਇਆ ਅੰਦਰ ਬਹੁਤ ਪਸਾਰ ਨਾਮ ਨਿਰੰજન ਅਤ ਅਗੰਮ ਅਪਾਰ ਗੁਰਮੁਖ ਹੋਵੇ ਸੋਈ ਪਾਏ ਆਪ ਤੇ ਬਖਸ਼ ਮਿਲਾਵਣਿਆ ਮੇਰਾ ਠਾਕੁਰ ਸਚ ਦਿੜਾਏ ਗੁਰ ਪ੍ਰਸਾਦੀ ਸੱਚ ਚੇਤ ਲਾਏ ਸੱਚੋ ਸੱਚ ਵਰਤੈ ਸਭਨੀ ਥਾਈ ਸੱਚੇ ਸੱਚ ਸੁਮਾਵਣਿਆ ਵੇ ਪਰਵਾਹ ਸੱਚ ਮੇਰਾ ਪਿਆਰਾ ਕਿਲਵਿਖ ਅਵਗਣ ਕਾਟਣ ਹਾਰ ਪ੍ਰੇਮ ਪ੍ਰੀਤ ਸਦਾ ਧਿਆਈ ਹੈ ਭੈ ਭਾਏ ਭਗਤ ਦਿਲਾਵਣਿਆ ਤੇਰੀ ਭਗਤ ਸੱਚੀ ਜੇ ਸੱਚੇ ਭਾਵੈ ਆਪੇ ਦੇ ਨਾ ਪਛੋਤਾਵੇ ਸਭਨਾ ਜੀਆਂ ਕਾ ਏਕੋ ਦਾਤਾ ਸ਼ਬਦੇ ਮਾਰ ਜੀਵਾਵਣਿਆ ਹਰ ਤੁਧ ਬਾਜੋ ਮੈਂ ਕੋਈ ਨਾਹੀ ਹਰ ਤੁਧੈ ਸੇਵੀ ਤੈ ਤੁਧ ਸਲਾਹੀ ਆਪੇ ਮੇਲ ਲਹਿਓ ਪ੍ਰਭ ਸਾਚੇ ਪੂਰਾ ਕਰਮ ਤੂੰ ਪਾਵਣਿਆ ਮੈਂ ਹੋਰ ਨਾ ਕੋਈ ਤੁਧ ਹੈ ਜੇਹਾ ਤੇਰੀ ਨਦਰੀ ਸੀ ਜਸ ਦੇਹਾ ਅਨੰਦਿੰ ਸਾਰ ਸੰਭਾਲ ਹਰ ਰੱਖੇ ਗੁਰਮੁਖ ਸਹਜ ਸਮਾਵਣਿਆ ਤੁਧ ਦੇਵਡ ਮੈਂ ਹੋਰ ਨਾ ਕੋਈ ਤੁਧ ਆਪੇ ਸਿਰਜੀ ਆਪੇ ਗੋਈ ਉੱਤੇ ਹੀ ਢੜਪਨ ਸਵਾਰੇ ਨਾਨਕ ਨਾਮ ਸੁਹਾਵਣਿਆ